ਜੇਕਰ ਤੁਸੀਂ ਵੀ ਕੇਦਾਰਨਾਥ ਧਾਮ ਦੀ ਯਾਤਰਾ ਕਰਨਾ ਚਾਹੁੰਦੇ ਹੋ ਤਾਂ ਤੁਹਾਡੇ ਲਈ ਵੱਡੀ ਖਬਰ ਹੈ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਉੱਥੇ ਗੈਰ ਹਿੰਦੂਆਂ ਦੇ ਦਾਖਲੇ ਦੇ ਉੱਤੇ ਜਿਹੜੀਆਂ ਪਾਬੰਦੀਆਂ ਬਾਰੇ ਚਰਚਾ ਚੱਲ ਰਹੀ ਹੈ, ਤਾਂ ਉੱਥੋਂ ਦੇ ਭਾਜਪਾ ਦੇ ਵਿਧਾਇਕ ਆਸ਼ਾ ਨੋਟਾਲ ਦੇ ਵੱਲੋਂ ਦੋਸ਼ ਲਗਾਏ ਗਏ ਨੇ ਕਿ ਜਿਹੜੇ ਗੈਰ ਹਿੰਦੂ ਨੇ ਉਹ ਕੇਦਾਰਨਾਥ ਧਾਮ ਦੀ ਪਵਿੱਤਰਤਾ ਨੂੰ ਨੁਕਸਾਨ ਪਹੁੰਚਾਉਂਦੇ ਨੇ। ਉਹਨਾਂ ਦੇ ਦੁਆਰਾ ਮਾਸ ਮੱਛੀ ਜਿਹੜੀ ਇੱਥੇ ਲੈ ਕੇ ਆਈ ਜਾਂਦੀ ਹੈ, ਸ਼ਰਾਬਾਂ ਪੀਂਦੇ ਨੇ, ਜਿਸ ਦੇ ਨਾਲ ਜਿਹੜਾ ਕਿ ਕੇਦਾਰਨਾਥ ਧਾਮ ਦਾ ਅਪਮਾਨ ਹੁੰਦਾ। ਤਾਂ ਤੁਹਾਨੂੰ ਦੱਸ ਦਈਏ ਕਿ ਕੇਦਾਰਨਾਥ ਧਾਮ ਦੇ ਵਿੱਚ ਗੈਰ ਹਿੰਦੂਆਂ ਦੇ ਦਾਖਲੇ ਤੇ ਗਤੀਵਿਧੀਆਂ ਤੇ ਪਾਬੰਦੀ ਲਗਾਉਣ ਬਾਰੇ ਚਰਚਾ ਤੇਜ਼ ਹੋ ਗਈ ਹੈ। ਕੇਦਾਰਨਾਥ ਦੀ ਭਾਜਪਾ ਵਿਧਾਇਕ ਆਸ਼ਾ ਨੋਟਾਲ ਨੇ ਇਸ ਸਬੰਧ ਦੇ ਵਿੱਚ ਜਾਣਕਾਰੀ ਜਿਹੜੀ ਦਿੱਤੀ ਹੈ, ਤਾਂ ਵਿਧਾਇਕ ਆਸ਼ਾ ਨੋਟਾਲ ਨੇ ਕਿਹਾ ਹੈ ਕਿ ਕੁਝ ਹਿੰਦੂ ਗੈਰ ਜਿਹੜੇ ਤੱਤ ਧਾਰਮਿਕ ਸਥਾਨ ਕੇਦਾਰਨਾਥ ਦੀ ਧਾਮ ਦੀ ਪਵਿੱਤਰਤਾ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਉਹਨਾਂ ਨੇ ਦੋਸ਼ ਲਾਇਆ ਕਿ ਇਹ ਲੋਕ ਉੱਥੇ ਮਾਸ, ਮੱਛੀ ਅਤੇ ਸ਼ਰਾਬ ਪਰੋਸਣ ਵਰਗੀਆਂ ਗਤੀਵਿਧੀਆਂ ਵਿੱਚ ਸ਼ਾਮਲ ਹੁੰਦੇ ਨੇ, ਜਿਸ ਨਾਲ ਧਾਮ ਦੀ ਸ਼ਾਨ ਨੂੰ ਨੁਕਸਾਨ ਪਹੁੰਚਦਾ ਹੈ। ਉਹਨਾਂ ਨੇ ਕਿਹਾ ਕਿ ਅਜਿਹੇ ਤੱਤਾਂ ਦੀ ਪਛਾਣ ਕਰਨ ਅਤੇ ਉਹਨਾਂ ਦੇ ਦਾਖਲੇ ਤੇ ਪਾਬੰਦੀ ਲਗਾਉਣ ਦੀ ਯੋਜਨਾ ਬਣਾਈ ਜਾ ਰਹੀ ਹੈ। ਭਾਜਪਾ ਵਿਧਾਇਕ ਆਸ਼ਾ ਨੋਟਾਲ ਨੇ ਕਿਹਾ ਕਿ ਹਾਲ ਹੀ ਵਿੱਚ ਰਾਜ ਦੇ ਇੰਚਾਰਜ ਮੰਤਰੀ ਸੌਰਵ ਬਹੁਗੁਣਾ ਨੇ ਇਸ ਵਿਸ਼ੇ ਤੇ ਅਧਿਕਾਰੀਆਂ ਅਤੇ ਸਥਾਨਕ ਲੋਕਾਂ ਨਾਲ ਇੱਕ ਮੀਟਿੰਗ ਕੀਤੀ ਸੀ। ਮੀਟਿੰਗ ਦੇ ਵਿੱਚ ਇਹ ਸੁਝਾਅ ਦਿੱਤਾ ਗਿਆ ਕਿ ਗੈਰ ਹਿੰਦੂ ਤੱਤ ਵਾਲੇ ਕੇਦਾਰਨਾਥ ਧਾਮ ਨੂੰ ਬਦਨਾਮ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਇਸ ਲਈ ਅਜਿਹੇ ਵਿਅਕਤੀਆਂ ਦੀ ਪਹਿਚਾਣ ਕੀਤੀ ਜਾਣੀ ਚਾਹੀਦੀ ਹੈ ਤੇ ਉਹਨਾਂ ਦੇ ਦਾਖਲੇ ਤੇ ਪੂਰੀ ਤਰ੍ਹਾਂ ਪਾਬੰਦੀ ਲਗਾਈ ਜਾਣੀ ਚਾਹੀਦੀ ਹੈ। ਉੱਤਰਾਖੰਡ ਦੇ ਸਾਬਕਾ ਮੁੱਖ ਮੰਤਰੀ ਹਰੀਸ਼ ਰਾਵਤ ਨੇ ਕਿਹਾ ਕਿ ਸ਼ਿਵ ਭੂਮੀ ਹੈ, ਸਿਰਫ ਉੱਤਰਾਖੰਡ ਵਿੱਚ ਹੀ ਨਹੀਂ ਸਗੋਂ ਦੇਸ਼ ਭਰ ਦੇ ਵਿੱਚ ਭਗਵਾਨ ਵਿਸ਼ਨੂੰ ਦਵਾਰਕਾ ਅਤੇ ਪੁਰੀ ਵਿੱਚ ਮੌਜੂਦ ਨੇ ਤੇ ਇੱਕ ਪਾਸੇ ਰਮੇਸ਼ਵਰਮ ਹੈ, ਦੂਜੇ ਪਾਸੇ ਉੱਤਰਾਖੰਡ ਦੇ ਵਿੱਚ ਕੇਦਾਰਨਾਥ ਬਦਰੀਨਾਥ ਹੈ, ਜਿੱਥੇ ਹਰ ਨਦੀ ਦੇ ਕੰਢੇ ਤੇ ਇੱਕ ਮੰਦਿਰ ਹੈ ਤੇ ਹਰ ਨਦੀ ਦੇ ਕੰਢੇ ਇੱਕ ਸ਼ਿਵ ਮੰਦਿਰ ਹੈ। ਉੱਥੇ ਹੀ ਤੁਸੀਂ ਕਿਸ ਨੂੰ ਮਨਾ ਕਰੋਗੇ ਤੇ ਇਹ ਤੰਗ ਦਿਮਾਗੀ ਕਿਉਂ? ਹਰੀਸ਼ ਰਾਵਤ ਨੇ ਕਿਹਾ ਕਿ ਭਾਜਪਾ ਨੇਤਾ ਸਨਸਨੀਖੇਜ਼ ਬਿਆਨ ਦੇਣ ਦੇ ਆਦੀ ਹੋ ਗਏ ਨੇ। ਜਿਨ੍ਹਾਂ ਲੋਕਾਂ ਨੂੰ ਕੋਈ ਜਾਣਦਾ ਵੀ ਨਹੀਂ ਸੀ, ਉਹ ਵੀ ਮੀਡੀਆ ਦੇ ਬਦੌਲਤ ਰਾਤੋਂ ਰਾਤ ਮਸ਼ਹੂਰ ਹੋ ਰਹੇ ਨੇ। ਉਹਨਾਂ ਨੇ ਕਿਹਾ ਕਿ ਆਸ਼ਾ ਜੀ ਸੋਚਦੇ ਹਨ ਕਿ ਮੈਨੂੰ ਕਿਉਂ ਪਿੱਛੇ ਛੱਡ ਦਿੱਤਾ ਜਾਵੇ, ਇਸ ਲਈ ਉਹਨਾਂ ਨੇ ਜਿਹੜਾ ਇਹ ਬਿਆਨ ਦਿੱਤਾ। ਹਰੀਸ਼ ਰਾਵਤ ਨੇ ਕਿਹਾ ਕਿ ਹੁਣ ਸ਼ਰਾਬ ਤੇ ਮਾਂਸ ਕਿਉਂ ਆ ਰਿਹਾ? ਜੇਕਰ ਤੁਸੀਂ ਸਰਕਾਰ ਹੋ ਤਾਂ ਤੁਹਾਨੂੰ ਇਸ ਨੂੰ ਰੋਕਣਾ ਚਾਹੀਦਾ ਹੈ। ਮੈਂ ਦੂਜੇ ਧਰਮਾਂ ਦੇ ਲੋਕਾਂ ਨੂੰ ਵੀ ਜਾਣਦਾ ਹਾਂ ਜੋ ਮੰਦਰਾਂ ਅਤੇ ਪੂਜਾ ਸਥਾਨਾਂ ਵਿੱਚ ਦਾਖਲ ਹੋਣ ਵੇਲੇ ਹਮੇਸ਼ਾ ਆਪਣੇ ਜੁੱਤੇ ਉਤਾਰਦੇ ਹਨ। ਕਈ ਵਾਰ ਅਸੀਂ ਭੁੱਲ ਜਾਂਦੇ ਹਾਂ। ਤਾਂ ਤੁਹਾਨੂੰ ਦੱਸ ਦਈਏ ਕਿ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਜਿਹੜੇ ਦੂਜੇ ਧਰਮ ਦੇ ਲੋਕ ਨੇ ਉਹ ਜਿਹੜੀ ਪੂਰੀ ਮਰਿਆਦਾ ਦੇ ਨਾਲ ਤੇ ਪੂਰੇ ਮਾਨ ਦੇ ਨਾਲ ਇੱਥੇ ਆ ਕੇ ਸ਼ਿਵਜੀ ਦੇ ਜਿਹੜੇ ਦਰਸ਼ਨ ਕਰਦੇ ਨੇ, ਪਰ ਜਿਹੜੇ ਵਿਧਾਇਕ ਆਸ਼ਾ ਨੋਟਾਲ ਨੇ ਉਹਨਾਂ ਨੂੰ ਸੁਰਖੀਆਂ ਦੇ ਵਿੱਚ ਰਹਿਣ ਦੀ ਆਦਤ ਹੈ, ਇਸ ਕਰਕੇ ਉਹਨਾਂ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ। ਤਾਂ ਤੁਹਾਨੂੰ ਦੱਸ ਦਈਏ ਕਿ ਭਾਜਪਾ ਦੀ ਵਿਧਾਇਕ ਆਸ਼ਾ ਨੋਟਾਲ ਦੇ ਉੱਤੇ ਇਹ ਜਿਹੜੇ ਤੰਜ ਕਸੇ ਗਏ ਨੇ ਸਾਬਕਾ ਮੁੱਖ ਮੰਤਰੀ ਹਰੀਸ਼ ਰਾਵਤ ਦੇ ਵੱਲੋਂ, ਤਾਂ ਆਸ਼ਾ ਨੋਟਾਲ ਜਿਹੜੇ ਭਾਜਪਾ ਦੇ ਵਿਧਾਇਕ ਨੇ ਉਹਨਾਂ ਨੇ ਕਿਹਾ ਕਿ ਗੈਰ ਹਿੰਦੂ ਜਿਹੜੇ ਨੇ ਕੇਦਾਰਨਾਥ ਧਾਮ ਦੀ ਪਵਿੱਤਰਤਾ ਨੂੰ ਜਿਹੜਾ ਨੁਕਸਾਨ ਪਹੁੰਚਾ ਰਹੇ ਨੇ, ਉਹਨਾਂ ਦੇ ਦੁਆਰਾ ਜਿਹੜਾ ਇੱਥੇ ਲੋਕ ਸ਼ਾਮਲ ਹੁੰਦੇ ਨੇ, ਮਾਸ ਮੱਛੀ ਤੇ ਸ਼ਰਾਬ ਜਿਹੜੀ ਪੀਂਦੇ ਨੇ, ਉਹਨਾਂ ਦੇ ਉੱਤੇ ਪਾਬੰਦੀ ਲੱਗਣ ਦੇ ਲਈ ਜਿਹੜੀਆਂ ਤਿਆਰੀਆਂ ਕਰ ਲਿੱਤੀਆਂ ਗਈਆਂ ਨੇ।